ਇਸ ਟਾਈਮ ਥਰਮਲ ਪਲਾਂਟ ਬਠਿੰਡਾ ਦੇ ਗੇਟ ਅੱਗੇ ਮੌਜੂਦ ਹੈ, ਜਿੱਥੇ PSEB engineers association ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਸਾਡੇ ਨਾਲ ਇੰਜੀਨੀਅਰਸ ਦੇ ਆਗੂ ਮੌਜੂਦ ਹੈ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਥਰਮਲ ਪਲਾਂਟ ਬਠਿੰਡਾ ਦੇ ਗੇਟ ਅੱਗੇ, ਕੀ ਕਾਰਨ ਹੈ ਇਹਦਾ?
ਇਹਦਾ ਕਾਰਨ ਹੈ ਕਿ ਸਰ, ਸਾਡੇ ਮਤਲਬ ਬਹੁਤ ਦੇਰ ਤੋਂ ਸਾਡੀ ਮੰਗ ਸੀ ਕਿ ਸਾਡੀ ਮਤਲਬ ਵਰਕਿੰਗ ਕੰਡੀਸ਼ਨਸ ਨੂੰ ਦੇਖਦੇ ਹੋਏ ਜਿਹੜੀ ਸਾਡੇ ਸਮੇਂ-ਸਮੇਂ ਤੇ ਨਾਨ ਡਿਪਾਰਟਮੈਂਟਲ ਡਿਊਟੀਆਂ ਲਾ ਦਿੱਤੀ ਜਾਂਦੀ ਹੈ, ਕਿ ਉਹਦੇ ਤੋਂ ਸਾਨੂੰ ਐਗਜ਼ੈਂਪਸ਼ਨ ਦਿਵਾਈ ਜਾਵੇ। ਤੇ ਇਸ ਸੰਬੰਧ ਵਿੱਚ ਮਤਲਬ ਆਪਣੇ ਮਾਨਯੋਗ ਪਾਵਰ ਸੈਕਟਰੀ ਸਾਹਿਬ ਨੇ ਸਾਰੇ ਡੀਸੀਜ਼ ਨੂੰ ਚਿੱਠੀ ਲਿਖੀ ਸੀਗੀ ਕਿ ਇਹਨਾਂ ਦੇ ਐਸੈਂਸ਼ੀਅਲ ਡਿਊਟੀਆਂ ਚ ਆਉਂਦੇ ਆ ਇਹ, ਤੇ ਇਹਨਾਂ ਦੇ ਮਤਲਬ 24x7 on job ਰਹਿੰਦੇ, ਡਿਊਟੀ ਸਟਾਫ ਨੇ, ਇਸ ਕਰਕੇ ਨਾਨ ਡਿਪਾਰਟਮੈਂਟਲ ਡਿਊਟੀਆਂ ਤੋਂ ਐਗਜ਼ੈਂਪਸ਼ਨ ਦਿੱਤੀ ਜਾਵੇ। ਮਤਲਬ ਉਸ ਦੇ ਬਾਵਜੂਦ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਬਠਿੰਡਾ ਵੱਲੋਂ ਇਨੀਸ਼ੀਅਲੀ ਸਾਡੇ ਜਿਹੜੇ ਡਿਸਟ੍ਰੀਬਿਊਸ਼ਨ ਦੇ ਆਫੀਸਰਸ ਨੇ, ਉਹਨਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ। ਅਸੀਂ ਉਹਨਾਂ ਨੂੰ ਮਤਲਬ ਇਸ ਸੰਬੰਧ ਚ ਮਿਲਣ ਵੀ ਗਏ ਸੀਗੇ ਤੇ ਉਹਨਾਂ ਨੇ ਪਹਿਲਾਂ ਐਕਨੋਲਜ ਕੀਤਾ ਕਿ ਹਾਂ, ਤੁਹਾਡੀ ਡਿਊਟੀ ਟਫ ਨੇ ਤੇ ਕਿ ਮੈਂ ਦੇਖੂੰਗਾ ਇਸ ਚੀਜ਼ ਨੂੰ। ਪਰ ਕੁਝ ਦਿਨਾਂ ਬਾਅਦ ਮਤਲਬ ਉਹਨਾਂ ਨੇ ਐਨ ਮਾਸ ਹੀ ਸਾਡੇ ਮਤਲਬ ਲਗਭਗ ਬਠਿੰਡੇ ਦੇ ਜਾਂ ਇਹਦੇ ਆਸ-ਪਾਸ ਰੀਜਨ 'ਚ ਜਿੰਨੇ ਵੀ ਆਫੀਸਰਸ ਪੋਸਟਡ ਨੇ, ਸਭ ਦੀਆਂ ਡਿਊਟੀਆਂ ਸਟਬਲ ਬਰਨਿੰਗ ਤੇ ਲਾ ਦਿੱਤੀਆਂ ਗਈਆਂ। ਤੇ ਅਸੀਂ ਡੀਸੀ ਸਾਹਿਬ ਨੂੰ ਫਿਰ ਰਿਕੁਐਸਟ ਕੀਤੀ ਸੀ ਕਿ ਸਰ, ਸਾਡੇ ਮਤਲਬ ਸਪਲਾਈ ਪ੍ਰਭਾਵਿਤ ਹੋ ਸਕਦੀ ਹੈ, ਐਮਰਜੈਂਸੀ ਡਿਊਟੀ ਹੈ, ਸਾਨੂੰ ਫਾਲਟ ਪੈਣ ਤੇ ਨਾਲ ਦੇ ਨਾਲ ਨਿਕਲਣਾ ਪੈਂਦਾ ਆਪਣੀ ਟੀਮ ਨਾਲ। ਤੇ ਉਹ ਕਹਿੰਦੇ ਕਿ ਮੈਂ ਇਹਦੇ 'ਚ ਹੈਲਪਲੈਸ ਹਾਂ ਤੇ ਮੈਂ ਆਪਣੀਆਂ ਮਤਲਬ ਮੈਂ ਡਿਊਟੀਆਂ ਨਹੀਂ ਕੱਟ ਸਕਦਾ। ਤੇ ਅਸੀਂ ਫਿਰ ਮਤਲਬ ਸਾਡੀ ਸਟੇਟ ਬੋਡੀ ਦੇ ਆਲਰੇਡੀ ਇੱਕ ਕਾਲ ਦਿੱਤੀ ਹੋਈ ਸੀ ਕਿ ਅਸੀਂ ਨਾਨ ਡਿਪਾਰਟਮੈਂਟਲ ਡਿਊਟੀਆਂ ਨਹੀਂ ਕਰਾਂਗੇ। ਅਸੀਂ ਉਹ ਕਾਲ ਤੇ ਪਹਿਰਾ ਦਿੰਦੇ ਹੋਏ ਮਤਲਬ ਆਹ ਡਿਊਟੀਆਂ ਕਰਨ ਤੋਂ ਇਨਕਾਰ ਕਰ ਦਿੱਤਾ।
ਸਰ, ਡਿਊਟੀਆਂ ਲਗਾਈਆਂ ਕਿੱਥੇ ਗਈਆਂ?
ਸਾਡੀਆਂ ਸਟਬਲ ਬਰਨਿੰਗਸ ਤੇ ਬਠਿੰਡਾ ਦੇ ਆਸੇ-ਪਾਸੇ ਮਤਲਬ ਹੌਟ ਸਪੌਟ ਜਿਹੜੇ ਮਤਲਬ ਪਿੰਡ ਨੇ ਜਿੱਥੇ ਪਿਛਲੇ ਸਾਲ ਸਟਬਲ ਬਰਨਿੰਗ ਦੀਆਂ ਘਟਨਾਵਾਂ ਜ਼ਿਆਦਾ ਹੋਈਆਂ ਸੀ, ਉੱਥੇ ਲਾਈਆਂ।
ਸਰ, ਜੇ ਗੱਲ ਕਰੀਏ, ਪਹਿਲਾਂ ਵੀ ਡਿਊਟੀਆਂ ਤੁਹਾਡੀਆਂ ਲੱਗਦੀਆਂ ਰਹੀਆਂ?
ਨਹੀਂ, ਇਸ ਲੈਵਲ ਤੇ ਕਦੇ ਵੀ ਨਹੀਂ ਲੱਗੀ।
ਨਹੀਂ ਲੱਗੀ, ਕਦੇ ਨਹੀਂ ਲੱਗੀ।
ਇਸ ਲੈਵਲ ਤੇ ਕਦੇ ਵੀ ਨਹੀਂ ਲੱਗੀ।
ਇੱਕਾ ਦੁੱਕਾ ਲੱਗੀਆਂ।
ਇੱਕ ਹਾਂ।
ਹਾਂਜੀ।
ਮਤਲਬ ਇਹਨੇ ਮਾਸ ਲੈਵਲ ਤੇ ਤਕਰੀਬਨ ਜਿਵੇਂ ਮਤਲਬ ਪੂਰੇ ਬਠਿੰਡੇ ਦੇ ਜਿੰਨੇ ਐਕਸੀਅਨ ਹੈ, ਤਕਰੀਬਨ ਸਾਰਿਆਂ ਦੀ ਡਿਊਟੀ ਲਾਤੀ ਹੈ। ਤੇ ਇਸ ਕਰਕੇ ਇਸ ਲੈਵਲ ਤੇ ਕਦੀ ਡਿਊਟੀ ਨਹੀਂ ਲੱਗੀ, ਇੱਕੀ ਦੁੱਕੀ ਲੱਗਦੀ ਰਹਿੰਦੀ ਹੈ।
ਉਹ ਡਿਊਟੀਆਂ ਵੀ ਉਹ ਡਿਊਟੀਆਂ ਵੀ ਜਿਵੇਂ ਸਾਡੇ ਕੋਈ ਜੇਈ ਲਾਈਨਮੈਨ ਜੋ ਉਸ ਪਿੰਡ 'ਚ ਕੰਮ ਕਰ ਰਹੇ, ਜਿਨ੍ਹਾਂ ਨੂੰ ਉਹਦਾ ਡਿਊਟੀ ਉੱਥੇ, ਉਹਨਾਂ ਦਾ ਲੋਕਾਂ ਨਾਲ ਮਤਲਬ ਇੱਕ ਤਰ੍ਹਾਂ ਦਾ ਮਿਲ ਵਰਤਾਰਾ ਕਿ ਜਿਹੜੇ ਉਹਨਾਂ ਨੂੰ ਉਹ ਕਰ ਸਕਣ।
ਮਿਲਣ ਵਰਤਾਰਾ ਹੁੰਦਾ।
ਹੁਣ ਜਿਵੇਂ ਸਾਡੀ ਡਿਊਟੀਆਂ ਇੱਥੋਂ 50-50 ਕਿਲੋਮੀਟਰ ਦੂਰ ਲਾਤੀ ਹੈ, ਮਤਲਬ ਇਸ ਕਰਕੇ ਜੇ ਅਸੀਂ ਉਸ ਸਾਈਡ ਜਾਂਦੇ ਹਾਂ, ਪਿੱਛੋਂ ਸਾਡਾ ਕੋਈ ਫਾਲਟ ਪੈ ਜਾਂਦਾ, ਮਤਲਬ ਸਪਲਾਈ ਬਹਾਲੀ ਕਰਨ 'ਚ ਦੇਰੀ ਹੋਊਗੀ। ਮਤਲਬ ਅਸੀਂ ਆਹ ਸਭ ਚੀਜ਼ਾਂ ਡੀਸੀ ਸਾਹਿਬ ਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤਾ, ਪਰ ਉਹਨਾਂ ਨੇ ਆਪਣੀ ਹੈਲਪਨੈਸ ਵਿਖਾਈ, ਉਹ ਕਹਿੰਦੇ ਮੈਂ ਡਿਊਟੀਆਂ ਨਹੀਂ ਕੱਟ ਸਕਦਾ।
ਤੁਹਾਡੇ ਕਹਿਣ ਦਾ ਮੀਨਸ ਹੈ ਸਾਡੀਆਂ ਡਿਊਟੀਆਂ ਕਿਤੇ ਹੋਰ ਜਗ੍ਹਾ ਜਿਹੜੀਆਂ ਲਗਾਈਆਂ ਜਾਂਦੀਆਂ, ਪਰ ਸਾਡੇ ਡਿਪਾਰਟਮੈਂਟ ਜਿਹੜੀ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ।
ਹਾਂਜੀ, ਅਸੀਂ ਪਹਿਲਾਂ ਹੀ ਸਟਾਫ ਸ਼ਾਰਟੇਜ ਨਾਲ ਮਤਲਬ ਜੂਝ ਰਹੇ ਹਾਂ। ਅਸੀਂ ਆਪਦੀ ਨਾਰਮਲ ਸਟਰੈਂਥ ਤੋਂ ਲਗਭਗ ਸਿਰਫ 40% ਸਟਾਫ ਨਾਲ ਆਪਰੇਟ ਕਰ
ਸਰ, ਇਸ ਨੂੰ ਲੈ ਕੇ ਤੁਸੀਂ ਬਠਿੰਡਾ ਦੇ ਪ੍ਰਸ਼ਾਸਨ ਨੂੰ ਮਿਲੇ ਹੋ?
ਅਸੀਂ ਦੋ ਵਾਰੀ ਮਿਲ ਚੁੱਕੇ ਹਾਂ।
ਤੇ ਕੀ ਉਹਨਾਂ ਨੇ ਗੱਲਬਾਤ ਕੀ ਹੋਈ ਉੱਥੇ ਗੱਲਬਾਤ?
ਹਾਂ, ਮਤਲਬ ਪਹਿਲੀ ਮੀਟਿੰਗ 'ਚ ਤਾਂ ਆਪਣਾ ਮਤਲਬ ਡੀਸੀ ਸਾਹਿਬ ਨੇ ਹਾਲਾਂਕਿ ਕਿਹਾ ਕਿ ਪਹਿਲੀ ਵਾਰੀ ਹੋਇਆ ਕਿ ਤਿੰਨ ਕੰਮ ਇਕੱਠੇ ਹੀ ਆ ਗਏ, ਜਿਵੇਂ ਸਟਬਲ ਬਰਨਿੰਗ ਦਾ ਹੋ ਗਿਆ, ਸਰਪੰਚੀ ਦੇ ਇਲੈਕਸ਼ਨ ਆ ਗਏ ਤੇ ਇੱਕ ਪ੍ਰੋਕਿਉਰਮੈਂਟ ਦਾ ਕੰਮ ਆ ਗਿਆ। ਤੇ ਕਹਿੰਦੇ ਇਸ ਕਰਕੇ ਮੈਨੂੰ ਬਹੁਤ ਵੱਡੇ ਪੱਧਰ ਤੇ ਆਫੀਸਰਸ ਦੀ ਲੋੜ ਹੈ। ਫਿਰ ਵੀ ਉਹਨਾਂ ਨੇ ਕਿਹਾ ਕਿ ਮੈਂ ਦੇਖੂੰਗਾ ਕਿ ਪੀਐਸਪੀਸੀਐਲ ਦੇ ਆਫੀਸਰ ਨੂੰ ਘੱਟ ਤੋਂ ਘੱਟ, ਮਤਲਬ ਜਿੰਨੀ ਕੁ ਲੋੜ ਆ ਉਹਨੇ ਉਸ ਅਨੁਸਾਰ ਲਾਏ ਆ। ਪਰ ਉਦੋਂ ਬਾਅਦ ਹਫ਼ਤੇ ਕੁ ਬਾਅਦ ਉਹਨਾਂ ਨੇ ਇੱਕ ਦੁਬਾਰਾ ਆਰਡਰ ਕੀਤੇ ਆ, ਮਤਲਬ ਉਸ 'ਚ ਦੂਜੇ ਡਿਪਾਰਟਮੈਂਟਸ ਦੇ, ਪਹਿਲਾਂ ਉਹਨਾਂ ਥਾਵਾਂ ਤੇ ਦੂਜੇ ਡਿਪਾਰਟਮੈਂਟ ਦੇ ਆਫੀਸਰਸ ਦੀ ਡਿਊਟੀਆਂ ਲੱਗੀ ਹੋਈ ਸੀਗੀ, ਉਹਨਾਂ ਨੂੰ ਕੱਟ ਕੇ ਪੀਐਸਪੀਸੀਐਲ ਦੇ ਆਫੀਸਰ ਦੀ ਡਿਊਟੀ ਲਾ ਦਿੱਤੀ ਗਈ ਹੈ। ਹੁਣ ਮੈਨੂੰ ਨਹੀਂ ਪਤਾ ਕਿ ਉਹ ਜਿਹੜੇ ਜਿੰਨਾ ਆਫੀਸਰ ਦੀ ਕੱਟੀ ਗਈ, ਉਹਨਾਂ ਨੂੰ ਕਿਤੇ ਹੋਰ ਡਿਊਟੀ ਦਿੱਤੀ ਗਈ ਹੈ ਕਿ ਨਹੀਂ ਗਈ।
ਅੱਛਾ ਬਾਈ ਜੀ, ਗੱਲ ਕਰੀਏ, ਦੇਖੋ ਤੁਹਾਡੀ ਬਠਿੰਡਾ 'ਚ ਹੀ ਡਿਊਟੀਆਂ ਲੱਗੀਆਂ ਕਿ ਕਿਤੇ ਹੋਰ ਵੀ ਡਿਸਟ੍ਰਿਕਟ 'ਚ ਲੱਗੀਆਂ?
ਨਹੀਂ, ਲੱਗੀਆਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਬਠਿੰਡਾ ਨੇ ਲਾਈ ਤਾਂ ਬਠਿੰਡਾ ਡਿਸਟ੍ਰਿਕਟ 'ਚ ਲੱਗੀ ਹੈ, ਪਰ ਇਹ ਹੈ ਕਿ ਵੱਖ-ਵੱਖ ਪਿੰਡਾਂ 'ਚ ਲੱਗੀ ਹੈ, ਮਤਲਬ ਭਗਤਾ ਸਾਈਡ ਵੀ ਲੱਗੀ ਹੈ, ਮੌੜ ਸਾਈਡ ਵੀ ਲੱਗੀ ਹੈ ਬਸ।
ਨਹੀਂ, ਮੇਰੇ ਕਹਿਣ ਦਾ ਮੀਨ ਸੀਗਾ ਵੀ ਡਿਸਟ੍ਰਿਕਟ ਬਠਿੰਡਾ 'ਚ ਹੀ ਡਿਊਟੀਆਂ ਲੱਗੀਆਂ ਕਿ ਆਊਟ ਆਫ ਡਿਸਟ੍ਰਿਕਟ ਜਿੰਨੇ ਵੀ ਤੁਹਾਡੇ EMPLOYEES ਹੈਗੇ ਆ, ਉਹਨਾਂ ਦੀਆਂ ਵੀ ਡਿਊਟੀਆਂ ਲੱਗੀਆਂ?
ਨਹੀਂ, ਇਹ ਮਤਲਬ ਇਹ ਪ੍ਰੋਬਲਮ ਬਠਿੰਡਾ ਡਿਸਟ੍ਰਿਕਟ ਦੀ ਹੈ। ਮਤਲਬ ਬਾਕੀ ਡੀਸੀਜ਼ ਨੇ, ਮਤਲਬ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਐਕਨੋਲਜ ਕੀਤਾ ਹੈ ਕਿ ਜੋ ਪਾਵਰ ਸੈਕਟਰੀ ਨੇ ਚਿੱਠੀ ਲਿਖੀ ਹੈ ਕਿ ਜਾਂ ਅਸੀਂ ਜੋ ਐਸੈਂਸ਼ੀਅਲ ਸਰਵਿਸ, ਉਹਨਾਂ ਨੂੰ ਐਕਨੋਲਜ ਕਰਕੇ ਜੇ ਲਾਈਆਂ ਵੀ ਹੈ ਤਾਂ ਬੇਅਰ ਮਿਨੀਮਮ ਨਹੀਂ ਲਾਈਆਂ, ਜੋ ਇੱਥੇ ਐਨ ਮਾਸ ਲਾ ਦਿੱਤੀਆਂ ਗਈਆਂ ਬਠਿੰਡੇ, ਉਹ ਨਹੀਂ ਲਾਈਆਂ।
ਅੱਛਾ, ਇਸ ਨੂੰ ਲੈ ਕੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਾਡੀ ਮੁੱਖ ਮੰਤਰੀ ਸਾਹਿਬ ਨੂੰ ਇਹੀ ਅਪੀਲ ਹੈ ਕਿ ਸਰ, ਸਾਡੀ ਨੇਚਰ ਆਫ ਡਿਊਟੀਆਂ ਨੂੰ ਸਮਝਦੇ ਹੋਏ, ਤਾਂ ਕਿ ਸਪਲਾਈ ਵੀ ਨਾ ਪ੍ਰਭਾਵਿਤ ਹੋਵੇ। ਅੱਜ ਕੱਲ ਮਤਲਬ ਇਲੈਕਟ੍ਰਿਸਿਟੀ ਤੋਂ ਬਿਨਾਂ ਨਾ ਇੰਡਸਟਰੀ ਚੱਲਦੀ ਹੈ, ਨਾ ਮਤਲਬ ਆਮ ਲੋਕਾਂ ਦਾ ਸਰਦਾ। ਇਸ ਕਰਕੇ ਇਸ ਚੀਜ਼ ਨੂੰ ਸਮਝਦੇ ਹੋਏ ਮਤਲਬ ਡੀਸੀ ਸਾਹਿਬ ਨੂੰ ਇੰਸਟਰਕਸ਼ਨ ਦਿੱਤੀਆਂ ਜਾਣ ਕਿ ਮਤਲਬ ਪਾਵਰ ਡਿਪਾਰਟਮੈਂਟ ਨੂੰ ਨਾਨ ਡਿਪਾਰਟਮੈਂਟਲ ਡਿਊਟੀਆਂ ਤੋਂ ਛੂਟ ਦਿੱਤੀ ਜਾਵੇ।
ਬਾਈ ਜੀ, ਜੇ ਗੱਲ ਕਰੀਏ, ਜੇ ਫਿਰ ਵੀ ਪ੍ਰਸ਼ਾਸਨ ਵੱਲੋਂ ਤੁਹਾਡਾ ਮਸਲੇ ਦਾ ਹੱਲ ਨਹੀਂ ਕੀਤਾ ਜਾਂਦਾ ਤਾਂ ਤੁਹਾਡਾ ਫਿਰ ਅਗਲੇ ਕਦਮ ਹੁਣ ਕੀ ਹੋਣ ਵਾਲੇ ਆ?
ਹਾਂ, ਮਤਲਬ ਸਾਡੇ ਹੁਣ ਜਿਵੇਂ ਸਾਨੂੰ ਸ਼ੋਅ ਕਾਜ਼ ਨੋਟਿਸ ਜਾਰੀ ਹੋਏ ਆ, ਸਾਡੇ ਸਟੇਟ ਬੋਡੀ ਆਲਰੇਡੀ ਕਾਲ ਦੇ ਚੁੱਕੀ ਆ ਕਿ ਜੇ ਸਾਡੀਆਂ ਡਿਊਟੀਆਂ ਨਹੀਂ ਐਗਜ਼ੈਂਪਟ ਹੁੰਦੀਆਂ ਜਾਂ ਸਾਡੇ ਕਿਸੇ ਅਧਿਕਾਰੀ ਤੇ ਕੋਈ ਐਕਸ਼ਨ ਹੁੰਦਾ ਤੇ ਸਟੇਟ ਲੈਵਲ ਤੇ ਐਜੀਟੇਸ਼ਨ ਕੀਤੀ ਜਾਏਗੀ। ਉਹਦੀ ਕੀ ਰੂਪ ਰੇਖਾ ਹੋਵੇਗੀ, ਉਹ ਸਾਡੀ ਸੈਂਟਰ ਬੋਡੀ ਡਿਸਾਈਡ ਕਰੇਗੀ।
ਬਿਲਕੁਲ ਜੀ ਬਿਲਕੁਲ। ਹੋਰ ਵੀ ਸਾਡੇ ਨਾਲ PSEB engineers association ਦੇ ਮੈਂਬਰ ਮੌਜੂਦ ਹੈ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ, ਕੀ ਕਾਰਨ ਹੈਗਾ?
ਇਹਦਾ ਸਿੰਪਲ ਕਾਰਨ ਹੈ ਜੀ ਵੀ ਸਾਡੇ ਸਾਰਿਆਂ ਦੀ ਜਿਹੜੀ ਇਸ ਤਰੀਕੇ ਨਾਲ ਨਾਨ ਡਿਪਾਰਟਮੈਂਟਲ ਡਿਊਟੀਆਂ ਲਾਈਆਂ ਗਈਆਂ ਆ, ਸਾਡੇ ਕੰਮ ਦੇ ਨੇਚਰ ਨੂੰ, ਸਾਡੇ ਜੌਬ ਦੇ ਨੇਚਰ ਨੂੰ ਇਗਨੋਰ ਕਰਦੇ ਹੋਏ ਵੀ ਸਾਡਾ ਉਸ ਚੀਜ਼ ਦੇ ਉੱਤੇ ਸਾਡਾ ਰੋਸ਼ ਹੈ ਜੀ।
ਤੇ ਸਰ, ਇਸ ਨੂੰ ਲੈ ਕੇ ਤੁਸੀਂ ਬਠਿੰਡਾ ਪ੍ਰਸ਼ਾਸਨ ਨਾਲ ਮਿਲੇ ਹੋ?
ਹਾਂਜੀ, ਦੋ ਵਾਰ ਮੁਲਾਕਾਤ ਹੋ ਚੁੱਕੀ ਹੈ। ਇੱਕ ਵਾਰ ਅੱਜ ਤੋਂ ਹਫਤਾ 10 ਦਿਨ ਪਹਿਲਾਂ ਹੋਈ ਸੀਗੀ। ਉਦੋਂ ਵੀ ਅਸੀਂ ਆਹੀ ਚੀਜ਼ ਸੀਗੀ, ਜਿਹੜੇ ਸਾਡੇ ਸੈਕਟਰੀ ਪਾਵਰ ਜੀ ਨੇ, ਉਹਨਾਂ ਨੇ ਇੱਕ ਲੈਟਰ ਇਸ਼ੂ ਕੀਤਾ ਸੀ ਸਾਰੇ ਡੀਸੀਜ਼ ਨੂੰ, ਉਹ ਮਾਰਕ ਹੈ ਤੇ ਉਹਨੂੰ ਲੈ ਕੇ ਮਿਲੇ ਸੀਗੇ। ਉਸ ਤੋਂ ਬਾਅਦ ਜਦੋਂ ਦੁਬਾਰਾ ਡਿਊਟੀਆਂ, ਹੁਣ ਜਿਨ੍ਹਾਂ ਡਿਊਟੀਆਂ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਲੱਗ ਗਈਆਂ। ਉਹ ਵੀ ਅਸੀਂ 1 ਤਰੀਕ ਨੂੰ ਅਸੀਂ ਸ਼ਾਮ ਨੂੰ ਡੀਸੀ ਸਾਹਿਬ ਨੂੰ ਮਿਲੇ ਸੀਗੇ।
ਬਾਈ ਜੀ, ਜੇ ਗੱਲ ਕਰੀਏ, ਪਹਿਲਾਂ ਵੀ ਇਹ ਡਿਊਟੀਆਂ ਲੱਗਦੀਆਂ ਰਹੀਆਂ ਤੁਹਾਡੀਆਂ?
ਨਹੀਂ, ਪਹਿਲੋਂ ਕਦੀ ਨਹੀਂ ਡਿਊਟੀ ਲੱਗੀ। ਪਿਛਲੇ ਸਾਲ ਵੀ ਜਿਵੇਂ ਸਟਬਲ ਬਰਨਿੰਗ ਦਾ ਇਸ਼ੂ ਕਾਫੀ ਹਾਈਲਾਈਟ ਹੋਇਆ ਸੀਗਾ, ਉਦੋਂ ਵੀ ਇੱਕ ਦੋ ਆਫੀਸਰ ਨੂੰ ਛੱਡ ਕੇ ਕੋਈ ਡਿਊਟੀ ਨਹੀਂ ਲੱਗੀ। ਇਸ ਵਾਰ 35-40 ਆਫੀਸਰ ਦੀ ਡਿਊਟੀ ਲੱਗ ਗਈ ਹੈ, ਕਲਸਟਰ ਆਫੀਸਰ ਦੇ ਤੌਰ ਤੇ ਜਾਂ ਸਪੈਸ਼ਲ ਸੁਪਰਵਾਈਜ਼ਰ ਦੇ ਤੌਰ ਤੇ। ਪਹਿਲਾਂ ਨਹੀਂ ਕਦੀ ਵੀ ਲੱਗੀ।
ਇਸ ਡਿਊਟੀਆਂ ਨੂੰ ਲੈ ਕੇ ਮੁੱਖ ਮੰਤਰੀ punjab ਭਗਵੰਤ ਸਿੰਘ ਮਾਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੁੱਖ ਮੰਤਰੀ ਸਾਹਿਬ ਨੂੰ ਤਾਂ ਆਹੀ ਅਪੀਲ ਹੈ ਜੀ ਵੀ ਪਾਵਰ ਇੰਜੀਨੀਅਰ ਜਾਂ ਪਾਵਰ ਡਿਪਾਰਟਮੈਂਟ ਦੇ ਸਾਰੇ ਮੁਲਾਜ਼ਮ ਕਰਮਚਾਰੀ ਹੈ ਜਿਹੜੇ, ਉਹ ਤਨਦੇਹੀ ਨਾਲ ਕੰਮ ਕਰ ਰਹੇ ਆ। ਉਸ ਚੀਜ਼ ਦੀ ਕੱਲ ਹੀ ਸਾਨੂੰ ਸਾਡੇ ਜਿਹੜੇ ਸੈਕਟਰੀ ਪਾਵਰ ਜੀ ਨੇ, ਉਹਨਾਂ ਨੇ ਇੱਕ ਡੀਓ ਲੈਟਰ ਸਾਡੇ ਸਾਰੇ ਆਫੀਸਰਸ ਨੂੰ, ਸਾਡੇ ਜਿਹੜੇ ਡਾਇਰੈਕਟਰਸ ਨੇ, ਜਿਹੜੇ ਟੈਕਨੀਕਲ ਕੰਮ ਦੇਖਦੇ ਆ, ਉਹਨਾਂ ਨੂੰ ਇੱਕ ਡੀਓ ਲੈਟਰ ਭੇਜਿਆ ਆ। ਉਸ ਦੇ ਵਿੱਚ ਉਹਨਾਂ ਨੇ ਜਿੱਥੇ ਸਾਡੇ ਪੈਡੀ ਝੋਨੇ ਦੇ ਸੀਜ਼ਨ ਦੇ ਦੌਰਾਨ ਜਿਹੜੀ ਅਸੀਂ ਅਨਇੰਟਰਪਟਡ ਸਪਲਾਈ ਭੇਜੀ ਆ, ਅਨਇੰਟਰਪਟਡ, ਉਹਦੇ ਵਾਸਤੇ ਸਾਡੀ ਸ਼ਲਾਘਾ ਕੀਤੀ ਹੈ। ਨਾਲ ਹੀ ਨਾਲ ਉਹਨਾਂ ਨੇ ਕੁਝ ਕਮੀਆਂ ਵੀ ਪੁਆਇੰਟ ਆਊਟ ਕੀਤੀਆਂ ਤੇ ਉਹਦੇ ਵਾਸਤੇ ਉਹਨਾਂ ਨੇ ਆ ਵੀ ਕਿਹਾ ਵੀ ਉਹਨਾਂ ਕਮੀਆਂ ਨੂੰ ਵੀ ਆਉਣ ਵਾਲੇ ਸਮੇਂ 'ਚ ਦੂਰ ਕਰਨ ਦੀ ਲੋੜ ਹੈ ਤੇ ਇਸ ਕਰਕੇ ਤੁਸੀਂ ਉਹਦੀ ਜਿਹੜੀ ਰਿਪੋਰਟ ਹੈ, ਉਹ 15 ਦਿਨਾਂ ਦੇ ਵਿੱਚ ਵਿੱਚ ਐਕਸ਼ਨ ਪਲਾਨ ਬਣਾ ਕੇ ਕੀ ਕੰਮ ਕਰਨਾ, ਕਿਵੇਂ ਕਰਨਾ, ਉਹ ਸਾਨੂੰ ਭੇਜੋ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਸਪਲਾਈ ਦੀ ਜਿਹੜੀ ਵਿਵਸਥਾ ਉਹਨੂੰ ਹੋਰ ਵਧੀਆ ਕਰ ਸਕੀਏ, ਜਿੱਥੇ ਅਸੀਂ ਅੱਜ ਪਹੁੰਚੇ ਪਹੁੰਚੇ ਹਾਂ, ਸੌਰੀ, ਉਸ ਤੋਂ ਅੱਗੇ ਵੀ ਪਹੁੰਚਾਈਏ।
ਕੀ ਲੱਗਦਾ ਪ੍ਰਸ਼ਾਸਨ ਤੁਹਾਡੇ ਇਸ ਮਸਲੇ ਦਾ ਜਲਦ ਹੱਲ ਕਰੇਗਾ?
ਦੇਖੋ ਜੀ, ਅਸੀਂ ਤਾਂ ਪੂਰੇ ਪੋਜ਼ਿਟਿਵ ਹਾਂ ਜੀ। ਅਸੀਂ ਤਾਂ ਜਨਤਾ ਦੇ ਸੇਵਕ ਹਾਂ। ਅਸੀਂ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਨਤਾ ਦੇ ਵਾਸਤੇ ਹਾਜ਼ਰ ਹਾਂ। ਜਿਹੜਾ ਵੀ ਕੋਈ ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ, ਉਹਨੂੰ ਸੋਲਵ ਕਰਦੇ ਹਾਂ ਤੇ ਇਸ ਕਰਕੇ ਸਾਨੂੰ ਤਾਂ ਪੂਰੀ ਉਮੀਦ ਹੈ ਵੀ ਇਹ ਮਸਲਾ ਈਜ਼ੀਲੀ ਹੱਲ ਕੀਤਾ ਜਾ ਸਕਦਾ ਹੈ। ਕੋਈ ਬੜਾ ਇਹ 'ਚ ਕੋਈ ਔਖਾ ਕੰਮ ਨਹੀਂਗਾ।
ਜੇ ਫਿਰ ਵੀ ਪ੍ਰਸ਼ਾਸਨ ਵੱਲੋਂ ਤੁਹਾਡੇ ਮਸਲੇ ਦਾ ਹੱਲ ਨਹੀਂ ਕੀਤਾ ਜਾਂਦਾ ਤਾਂ ਅਗਲੇ ਤੁਹਾਡੇ ਹੁਣ ਕਦਮ ਕੀ ਹੋਣ ਵਾਲੇ ਆ?
ਦੇਖੋ ਜੀ, ਅਸੀਂ ਬੜੇ ਨਾ ਸਿਸਟਮੈਟਿਕ ਤਰੀਕੇ ਨਾਲ ਚੱਲਦੇ ਹਾਂ ਵੀ ਸਾਡੀ ਇੱਕ PSEB engineer association ਦੀ ਸੈਂਟਰਲ ਬਾਡੀ ਹੈ, ਉਸ ਤੋਂ ਬਾਅਦ ਰੀਜਨਸ ਨੇ। ਆ ਇਸ ਰੀਜਨ ਦੀ ਸਮੱਸਿਆ, ਪਰ ਇਸ ਰੀਜਨ ਦੀ ਸਮੱਸਿਆ ਨਾਲ ਬਾਕੀ ਰੀਜਨ ਵੀ ਖੜੇ ਆ। ਮੁਕਤਸਰ ਵਾਲੇ ਵੀ ਆਏ ਆ, ਫਰੀਦਕੋਟ ਵਾਲੇ ਵੀ ਆਏ ਆ, ਫਿਰੋਜ਼ਪੁਰ ਵਾਲੇ ਵੀ ਆਏ ਆ ਤੇ ਕੱਲ ਸੈਂਟਰ ਬਾਡੀ ਵੀ ਆ ਕੇ ਗਈ ਆ ਤੇ ਇਸ਼ੂ ਗੰਭੀਰ ਆ ਤੇ ਇਸ ਇਸ਼ੂ ਨੂੰ ਅੱਜ ਜਿਹੜਾ ਵੀ ਕੋਈ ਡਿਵੈਲਪਮੈਂਟ ਆਉਂਦੀ ਆ, ਉਹਦੇ ਤੇ ਸੈਂਟਰ ਬਾਡੀ ਦੀ ਪੂਰੀ ਅੱਖ ਆ ਤੇ ਸੈਂਟਰ ਬਾਡੀ ਨਾਲ ਵਿਚਾਰ ਕਰਕੇ ਜਿਹੜਾ ਵੀ ਅਗਲਾ ਪ੍ਰੋਗਰਾਮ ਹੈ, ਉਹ ਇਕੱਠਾ ਉਲੀਕਿਆ ਜਾਊਗਾ ਤੇ ਹੋਰ ਜੇ ਲੋੜ ਪਈ ਤਾਂ ਇਹਨੂੰ ਆਪਾਂ ਸਟੇਟ ਲੈਵਲ ਤੇ ਵੀ ਲੈ ਕੇ ਜਾਵਾਂਗੇ।
ਇਹ ਸੀ PSEB Engineer Association ਦੇ ਆਗੂ, ਜਿਨ੍ਹਾਂ ਨੇ ਕਿਹਾ ਕਿ ਜਿੰਨੇ ਤੱਕ ਪ੍ਰਸ਼ਾਸਨ ਵੱਲੋਂ ਸਾਡੇ ਮਸਲੇ ਦਾ ਹੱਲ ਜਿਹੜਾ ਨਹੀਂ ਕੀਤਾ ਜਾਂਦਾ, ਉਹਨੇ ਤੱਕ ਜਿਹੜੇ ਸਾਡੇ ਧਰਨੇ ਪ੍ਰਦਰਸ਼ਨ ਹੈ ਜਾਰੀ ਰਹਿਣਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, DainikSavera TV, Bathinda.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।